ਰੁਮਾਲ ਬੰਨਣ ਵਾਸਤੇ ਵੀ ਹੁੱਡੀ ਨਹੀਂ ਲਾਈ। ਅੱਛਾ, ਆਹ ਚਾਬੀ ਪਈ ਆ, ਹੌਲੀ ਦੇ ਨਾਲ ਚੱਕ ਲੂਗਾ ਹੈ। ਇਹ ਉਹ ਚੱਕ ਲਈ, ਚਾਬੀ ਚੱਕ ਲਈ।
ਉਹ ਚਾਬੀ ਚੱਕ। ਹਾਂ,
ਉਹ ਆਸਾ ਪਾਸਾ ਦੇਖਦਾ ਪਿਆ ਨਾ ਸਾਰਾ।
ਹਾਂ।
ਇਹ ਆ ਬਹਿ ਗਿਆ, ਖੋਲ ਗਈ, ਖੁੱਲ ਗਈ ਗੱਡੀ।
ਤੁਹਾਨੂੰ ਪਤਾ ਨਹੀਂ ਲੱਗਿਆ ਜਦੋਂ ਖੋਲਿਆ?
ਨਾ ਨਾ, ਜਦੋਂ ਸਟਾਰਟ ਕੀਤੀ ਚਾਚਾ ਜੀ ਉਦੋਂ ਤੁਹਾਨੂੰ ਪਤਾ ਲੱਗ।
ਸਟਾਰਟ ਪਤਾ ਲੱਗਿਆ, ਮੈਂ ਇੱਥੋਂ ਨਿਕਲ ਹੀ ਪਈ, ਮੈਂ ਕਾਰ ਸਟਾਰਟ ਕਿੰਨੇ ਕਰ ਦਿੱਤੀ?
ਉਹ ਨਿਕਲ ਗਿਆ ਕਿ ਲੈ।
ਆਟੋਮੈਟਿਕ ਨਾਲ ਦੀ ਨਾਲ ਨਿਕਲ ਗਿਆ ਲੈ ਕੇ।
ਉਹ ਆਮ ਜਿਵੇਂ ਰੂਟੀਨ ਦੇ ਵਿੱਚ ਕਸਟਮਰ ਆਉਂਦੇ ਜਾਂਦੇ ਰਹਿੰਦੇ ਆ, ਤਾਂ ਉਦਾਂ ਦੀ ਤਰ੍ਹਾਂ ਆਇਆ ਹੈਗਾ ਤੇ ਕਹਿੰਦਾ ਕਿ ਆਪਾਂ ਨੂੰ ਨਮਕ ਚਾਹੀਦਾ, ਤਿੰਨ ਥੈਲੀਆਂ ਨਮਕ ਦਿੱਤਾ ਮੈਂ।
ਹੂੰ
ਕਹਿੰਦਾ ਖੰਡ ਤੋਲੋ, ਇੱਕ ਇੱਕ ਬੋਤਲ ਤੇਲ ਦੀ, ਹਲਦੀ, ਮਸਾਲਾ ਜੋ ਵੀ ਹੈ।
ਹੂੰ
ਉਹ ਕਹਿੰਦਾ ਵੀ ਇੱਕ ਇੱਕ ਲਿਫਾਫੇ 'ਚ ਤਿੰਨ ਜਗ੍ਹਾ ਤੇ ਸਮਾਨ ਪਾ ਦਿਓ, ਮੈਂ ਭੱਠੇ ਦੀ ਲੇਬਰ ਨੂੰ ਸਮਾਨ ਦੇਣਾ।
ਹੂੰ
ਇੰਨੀ ਗੱਲ ਉਹਨੇ ਮੈਨੂੰ ਕਹੀ ਹੈ।
ਹੂੰ
ਤਾਂ ਮੈਂ ਸਮਾਨ ਤੋਲਣ ਲੱਗ ਗਿਆ। ਉਹਨੇ ਦੇ ਵਿੱਚ ਚਾਚਾ ਜੀ ਨੇ ਮੇਰੇ ਕੋਲ ਕਾਲੇ ਤਿਲ ਮੰਗਿਆ, ਕਹਿੰਦੇ ਕਿ ਤਿਲ ਚਾਹੀਦੇ ਆ ਮੈਨੂੰ। ਮੈਂ ਤਿਲ ਤੋਲਣ ਲੱਗ ਪਿਆ। ਉਨੀ ਦੇਰ ਦੇ ਵਿੱਚ ਉਹਨਾਂ ਨੇ ਕੀ ਕੀਤਾ, ਚਾਬੀ ਚੱਕ ਲਈ ਹੈਗੀ ਹੈ।
ਹੂੰ
ਚਾਬੀ ਚੱਕ ਲਈ ਹੈ ਤਾਂ ਸਾਡੇ ਵੇਖਦਿਆਂ ਵੇਖਦਿਆਂ ਹੀ ਸਾਹਮਣੇ ਬਸ ਉਹ ਅੱਖਾਂ ਦੇ ਸਾਹਮਣੇ ਹੀ ਗੱਡੀ ਜਿਹੜਾ ਭਜਾ ਕੇ ਲੈ ਗਿਆ।
ਹੂੰ ਇਹ ਪਹਿਲਾਂ ਵੀ ਕਦੇ ਤੁਹਾਡੀ ਦੁਕਾਨ ਤੇ ਬੰਦਾ ਆਇਆ?
ਨਹੀਂ ਸਰ, ਨਹੀਂ, ਪਛਾਣ ਨਹੀਂ ਹੈਗੀ ਸਰ।
ਪਛਾਣ ਹੈਗੀ ਹੈ ਕੋਈ?
ਬਸ ਇੰਨੀ ਗੱਲ ਦੀ ਜ਼ਰੂਰ ਹੈ, ਬਸ ਉਹਨੇ ਜੋ ਦੋ ਵਾਰੀ ਕਿਹਾ ਹੈਗਾ ਵੀ ਮੈਨੂੰ ਰਾਸ਼ਨ ਤੋਲ ਦੇ ਕਿ ਮੈਂ ਭੱਠੇ ਤੇ ਲੇਬਰ ਨੂੰ ਸਮਾਨ ਦੇਣਾ, ਇੰਨੀ ਗੱਲ ਉਹ ਕਹਿੰਦਾ ਹੈਗਾ।
ਹੂੰ ਹੂੰ
ਬਸ ਇੰਨੀ ਗੱਲ ਕਹਿ ਕੇ ਤੇ ਚਾਬੀ ਚੱਕ ਕੇ ਜਿਹੜਾ ਭੱਜ ਜਾਂਦਾ ਹੈਗਾ। ਚਾਬੀ ਚੱਕਦਾ।
ਸਰ, ਤੁਹਾਡੇ ਕੈਮਰੇ ਵਗੈਰਾ ਨਹੀਂ ਲੱਗੇ ਹੋਏ
ਸਾਡੇ ਸਰ ਕੈਮਰੇ ਲੱਗੇ ਹੋਏ ਆ,
ਹੂੰ
ਉਹਦੇ?
ਕੈਮਰੇ ਕੈਮਰੇ ਦੇ ਅਕੋਰਡਿੰਗ ਅਸੀਂ ਸਭ ਕੁਝ ਦੇਖਿਆ ਹੈਗਾ।
ਹੂੰ
ਉਹਦੇ ਵਿੱਚ ਉਹਨਾਂ ਨੇ ਉਵੇਂ ਚਾਬੀ ਚੱਕਦੇ ਵੀ ਪਤਾ ਲੱਗੀ ਜਾਂਦਾ, ਅੰਦਰ ਰੁਮਾਲ ਵੀ ਬੰਨਿਆ ਉਹਨਾਂ ਨੇ।
ਅੱਛਾ, ਰੁਮਾਲ ਅੰਦਰ ਆ ਕੇ ਬਾਅਦ ਚੋਂ ਬੰਨਿਆ।
ਰੁਮਾਲ ਅੰਦਰ, ਹਾਂ, ਰੁਮਾਲ ਅੰਦਰ ਬੰਨਿਆ ਸਰ। ਅਸੀਂ ਆਪਦਾ ਕੰਮ ਲੱਗੇ ਸੀ, ਚਾਚਾ ਤੇ ਮੈਂ ਉਸੀ ਗੱਲਾਂ ਬਾਤਾਂ, ਜਿਵੇਂ ਉਹ ਤਿਲ ਇਹਨਾਂ ਨੇ ਮੰਗੇ ਸੀ, ਉਧਰ ਮੈਂ ਧਿਆਨ ਹੋ ਗਿਆ ਜੀ। ਉਨੀ ਦੇਰ ਦੇ ਵਿੱਚ ਉਹਨਾਂ ਨੇ ਰੁਮਾਲ ਬੰਨ ਲਿਆ ਜੀ। ਰੁਮਾਲ ਬੰਨ ਕੇ ਤਾਂ ਉਹ ਬਾਹਰ ਆ ਗਿਆ ਜੀ।
ਹੂੰ ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਪ੍ਰਿੰਸ ਗਾਂਧੀ ਜੀ।
ਇਹ ਕਿਹੜੀ ਜਗ੍ਹਾ?
ਗੱਡੀ ਦਾ ਨੰਬਰ ਵੀ ਦੇ ਦਿਓ ਉਹਨਾਂ ਵਿੱਚ।
ਇਹ ਗੁਮਾਨੀ ਵਾਲਾ ਅੱਡਾ ਜੀ।
ਗਮਾਨੀ ਵਾਲਾ ਅੱਡਾ।
ਹਾਂਜੀ ਸਰ।
ਕੀ ਨੰਬਰ ਕੀ ਗੱਡੀ ਦਾ ਜੀ?
ਪੀ ਬੀ ਇਕਾਹਠ ਡੀ ਇਕਿਆਸੀ ਤੇਰਾਂ ਜੀ।
ਪੀਬੀ ਕਾਰ ਡੀ ਇਕਿਆਸੀ ਤੇਰਾਂ, ਸਕੋਡਾ ਚਿੱਟੇ ਰੰਗ ਦੀ।
ਹਾਂਜੀ, ਸਕੋਡਾ ਚਿੱਟੇ। ਸੁਬਾਹ ਰੈਗੂਲਰ ਦੇ ਤਰ੍ਹਾਂ ਇਹਨਾਂ ਕੋਲ ਆਉਂਦੇ ਹੀ ਰਹਿੰਦੇ ਆ। ਮੈਂ ਸੁਬਾਹ ਨੌ ਵਜੇ ਡੰਪ ਤੇ ਉੱਥੇ ਆਇਆ ਜੀ ਘਰੋਂ। ਉੱਥੇ ਆ ਕੇ ਟਰੈਕਟਰਾਂ ਨੂੰ ਤੋਰਿਆ। ਮੇਰੇ ਟਰੈਕਟਰ ਦਸ ਤੋਂ ਪੰਦਰਾਂ ਟਰੈਕਟਰ ਡੇਲੀ ਇਕੱਠਾ ਲੈ ਕੇ ਫਿਰੋਜ਼ਪੁਰ ਜਾਂਦੇ ਆ।
ਹਾਂਜੀ,
ਮੈਂ ਉਹਨਾਂ ਨੂੰ ਤੋਰ ਕੇ ਤੇ ਇਹਨਾਂ ਕੋਲ ਆ ਗਿਆ। ਅਸੀਂ ਪੰਜ ਦੀ ਪੰਜ ਤਰੀਕ ਨੂੰ ਟਰੈਕਟਰਾਂ ਵਾਲਾ ਡਰਾਈਵਰਾਂ ਦਾ ਜੋ ਹਿਸਾਬ ਬਣਾਉਣੇ ਆ, ਬਣਾ ਕੇ ਉਹਨਾਂ ਨੂੰ ਪੈਸਾ ਦੇ ਦੇਣਾ ਹੁੰਦਾ ਤੇ ਇਹਦੇ ਕੋਲੋਂ ਵੀ ਸੋ- ਜੋ ਖੰਡ, ਚਾਹ, ਲੋਟਰਨ ਬਟਨ ਜੋ ਵੀ ਸਾ ਗਾਂਧੀ ਦੁਕਾਨ ਤੋਂ ਹੀ ਇੱਥੋਂ ਜਾਂਦਾ ਹੈ।
ਕਰ ਲਾ ਕਰ ਲਾ ਬਾਈ।
ਉਹ ਅਸੀਂ ਰੈਗੂਲਰ ਦੇ ਤਰ੍ਹਾਂ ਇਹਨਾਂ ਕੋਲ ਸਾਫ਼ ਕਰਨ ਆਏ ਆ ਤੇ ਇਹਨੂੰ ਅ- ਅ- ਪੈਸਾ ਦਸ ਦੇਣਾ ਸੀ ਜਿਵੇਂ। ਤੇ ਅਸੀਂ ਤਾਂ ਮੈਂ ਤਾਂ ਉੱਥੇ ਆਦਾ ਅੰਦਰ ਆਦੇ ਹਿਸਾਬ ਨਾਲ ਹੀ ਬੈਠਾ ਹਾਂ। ਪਹਿਲਾਂ ਮੈਂ ਡਾਕਟਰ ਸਾਹਿਬ ਤੋਂ ਦਵਾਈ ਲਈ ਹੈ, ਨਾਲ ਡਾਕਟਰ ਸਾਹਿਬ ਨੇ ਖਾਂਸੀ ਜ਼ੁਕਾਮ ਜਾਂ ਰਾਤ ਜਾਂ ਸਵੇਰ ਹੋਇਆ ਨਹੀਂ, ਮੈਂ ਡਾਕਟਰ ਸਾਹਿਬ ਮਾੜਾ ਚੈੱਕ ਕਰੋ।
ਹੂੰ
ਉਹਨਾਂ ਨੂੰ ਮੈਂ ਇੰਜੈਕਸ਼ਨ ਲਾਇਆ ਤਾਂ ਦਵਾਈ ਮੈਨੂੰ ਦਵਾਈ ਮੈਂ ਉੱਥੇ ਜਾ ਦਵਾਈ ਤੇ ਚਾਬੀ ਇਹਨਾਂ ਕਾਊਂਟਰ ਤੇ ਮੈਂ ਰੱਖਤੀ ਆ ਕੇ।
ਹੂੰ
ਤੇ ਬਾਕੀ ਇਹਨੂੰ ਮੈਂ ਕਿਹਾ ਉਹ ਮੁੰਡੇ ਸਮਾਨ ਲੈ ਕੇ ਦੁੱਧ ਦੱਧ ਲੈ ਕੇ ਤੇ ਉੱਥੇ ਚਲੇ ਗਏ ਚਾਹ ਬਣਾਉਣ ਵਾਸਤੇ।
ਹੂੰ
ਫਿਰ ਬਾਕੀ ਗੱਲਾਂ।
ਹੂੰ
ਤੇ ਮੈਂ ਨਾ ਚਲੋ ਬੈਠਿਆ ਸਾਫ਼ ਸੂਫ ਕਰਨਾ ਤੇ ਮੁੰਡਾ ਆਇਆ ਨਹੀਂ, ਮੁੰਡਾ ਆਇਆ ਤੇ ਸਾਫ਼ ਸੂਫ ਕਰਨਾ ਤੇ ਅਸੀਂ ਬੈਠੇ ਹੀ ਸੀ ਆ ਕੇ ਪਹਿਲਾਂ ਇਹਨਾਂ ਪਾਪਾ ਦੀ ਦੁਕਾਨ ਤੇ।
ਹੂੰ
ਤੇ ਉਹ ਪੰਜ ਸੱਤ ਮਿੰਟਾਂ ਦੇ ਵਿੱਚ ਕੋਈ ਸੌਦਾ ਗਾਹਕ ਲੈਣ ਆਇਆ ਤੇ ਉਹ ਚਾਬੀ ਕਾਰ ਦੀ ਚੱਕ ਕੇ ਤੇ ਫਰਾਰ ਹੋ ਗਿਆ ਮੁੰਡਾ ਜੀ।
ਤੁਸੀਂ ਚਾਬੀ ਕਾਊਂਟਰ ਤੇ ਰੱਖੀ ਹੋਈ ਸੀ?
ਕਾਊਂਟਰ ਤੇ ਦਵਾਈ ਵਾਲੀ ਲਿਫਾਫਾ ਮੇਰਾ ਵੀ ਉੱਥੇ ਹੈ ਤੇ ਦੂਜਾ ਅ, ਚਾਬੀ ਵੀ ਉੱਥੇ ਹੈ ਉੱਤੇ ਕਾਊਂਟਰ ਤੇ।
ਹੂੰ
ਅੱਗੇ ਵੀ ਰੈਗੂਲਰ ਤਰ੍ਹਾਂ ਅੱਗੇ ਰੱਖ ਹੀ ਦਈਦਾ ਤੇ ਕੰਡੇ ਦੇ ਕੋਲ ਆਈਦਾ, ਉੱਥੇ ਜਿਵੇਂ ਹੱਥ 'ਚ ਹੁੰਦੀ ਉੱਥੇ ਰੱਖਦੀ।
ਹੂੰ। ਹੂੰ
ਕੋਈ ਇਹੋ ਜਿਹੀ ਅ, ਹੈ ਨਹੀਂ ਕੋਈ ਡੱਟ ਉੱਪਰ ਵੀ ਕੋਈ ਕੋਈ ਚੀਜ਼ ਚੱਕੀ ਜਾਊਗੀ ਇੱਥੋਂ।
ਹੂੰ ਫਿਰ ਹੁਣ ਇਹਦੀ ਸੂਚਨਾ ਦਿੱਤੀ ਪੁਲਿਸ ਨੂੰ?
ਪੁਲਿਸ ਨੂੰ ਸੂਚਨਾ ਦਿੱਤੀ ਹੈ, ਆਏ ਹੋਏ ਆ ਇੱਥੇ, ਸਾਰਾ ਚੈੱਕ ਕਰੀ ਜਾਂਦੇ ਆ।
ਆਏ ਆ ਮੁਲਾਜ਼ਮ? ਹੂੰ। ਕੀ ਕੋਈ ਕੈਸ਼ ਵੀ ਤੁਸੀਂ ਦੱਸ ਰਹੇ ਹੋ?
ਕੈਸ਼ ਦੋ ਲੱਖ ਰੁਪਏ ਹੈਗਾ ਸੀ, ਅਸੀਂ ਮੁਲਾਜ਼ਮਾਂ ਨੂੰ ਤਨਖਾਹ ਦੇਣੀ ਹੈ ਪੰਜ ਤਰੀਕ ਨੂੰ।
ਅੱਛਾ।
ਉਹ ਸਾਰਾ ਬਣਾ ਕੇ ਮੈਂ ਛੋਟੇ ਲਿਫਾਫੇ ਜਿਹੜੇ ਨੂੰ ਲੈ ਕੇ ਉਹਨਾਂ ਦੇ ਵਿੱਚ ਮਹੀਨੇ ਦਾ ਜੋ ਉਹਨਾਂ ਬੰਦਾ ਉੱਤੇ ਨਾਂ ਲਿਖ ਕੇ ਰੱਖ ਦਈਦਾ ਉੱਥੇ ਉਹ ਡੰਪ ਤੇ। ਜਦੋਂ ਡਰਾਈਵਰ ਵਾਪਸ ਆਉਂਦਾ ਸ਼ਾਮ ਨੂੰ ਆਦੀ ਜਿਹੜੀ ਬਣਦੀ ਪੇਮੈਂਟ ਪੰਜ ਤਰੀਕ ਇਸ ਮਹੀਨੇ ਦਾ ਹਿਸਾਬ ਦਾ ਘਰੇ ਲੈ ਕੇ ਚਲਾ ਜਾਂਦਾ।
ਹਾਂਜੀ। ਠੀਕ ਹੈ।
ਕਿਸੇ ਦਾ ਦਸ ਵਜੇ ਦਾ ਬਕਾਇਆ, ਕਿਸੇ ਦਾ ਅੱਠ ਵਜੇ ਦਾ, ਕਿਸੇ ਪੰਦਰਾਂ ਵਜੇ ਦਾ, ਜਿਹਦਾ ਵੀ ਕਿਸੇ ਦਾ ਬਕਾਇਆ ਬਚੇਗਾ ਉਹ ਆਦਾ ਆ ਕੇ ਟਰੈਕਟਰ ਰੋਕੇਗਾ, ਰਾਤ ਨੂੰ ਕਰ ਜਾਏਗਾ।
ਹੂੰ।
ਉਸ ਟਾਈਮ ਮੌਕੇ ਤੇ ਸਾਡੇ ਕੋਲ ਇੰਨਾ ਟਾਈਮ ਬੈਠਾ ਨਹੀਂ ਜਾਂਦਾ ਉੱਥੇ, ਫਿਰ ਜ਼ਿੰਮੇਵਾਰ ਦੇ ਦਈਦਾ ਬੰਦੇ ਨੂੰ।
ਹੂੰ
ਹਰੇਕ ਬੰਦੇ ਦੇ ਲਿਫਾਫੇ 'ਚ ਪਾ ਕੇ ਪੈਸੇ ਰੱਖ ਦਈਦਾ ਉੱਥੇ ਤੇ ਉਹ ਆ ਕੇ ਆਦਾ ਪੇਮੈਂਟ ਲੈ ਕੇ ਆਦਾ ਘਰੇ ਆਦਾ ਘਰ ਦਾ ਗੁਜ਼ਾਰਾ ਵਿਚਾਰੇ ਚਲਾ ਲੈਂਦੇ ਗਰੀਬ।
ਹੂੰ ਹੂੰ
ਉਹਨਾਂ ਦਾ ਉਹਦਾ ਸਾਨੂੰ ਹਰ ਮਹੀਨੇ ਤਨਖਾਹਾਂ ਦੇਣੀਆਂ ਹੀ ਪੈਂਦੀਆਂ ਜੀ, ਬਾਕੀ ਕੰਮ ਸਾਡਾ ਜੋ ਮਰਜ਼ੀ ਹੋਵੇ।
ਹੂੰ ਤੁਸੀਂ ਪਿੱਛੇ ਭੱਜ ਕੇ ਉਹਨੂੰ ਫੜਨ ਦੀ ਕੋਸ਼ਿਸ਼ ਨਹੀਂ ਕੀਤੀ ਜਾਂ?
ਗਏ ਪਿੱਛੇ ਅਸੀਂ ਕਾਰ ਲਾਈ, ਡਾਕਟਰ ਸਾਹਿਬ ਲਾਈ, ਸਕੂਟਰ ਮੋਟਰਸਾਈਕਲ ਚਾਰ ਪੰਜ ਲਾਈ ਗੱਡੀ ਉਹਨੇ ਬੈਠਦੇ ਨਾਲ ਹੀ ਆਟੋਮੈਟਿਕ ਗੱਡੀ ਹੈ ਜੀ ਸਕੋਡਾ, ਉਹ ਡੇਢ ਸੌ ਸਪੀਡ ਤਾਂ ਨਾਰਮਲ ਹੀ ਹੋ ਜਾਂਦੀ ਤੁਰਨ ਲੱਗੇ।
ਅੱਛਾ। ਅੱਛਾ।
ਇੱਕ ਸਕਿੰਟ ਪੰਜ ਸਕਿੰਟ ਤੋਂ ਪਹਿਲਾਂ ਡੇਢ ਸੌ ਸਪੀਡ ਤੇ ਗੱਡੀ ਹੋ ਜਾਂਦੀ।
ਹੂੰ
ਗੱਡੀ ਨੂੰ ਵੜਨਾ ਕੋਈ ਸੌਖੀ ਗੱਲ ਥੋੜਾ ਸੀ ਉੱਥੇ।
ਸਾਨੂੰ ਹੁਣ ਇਤਲਾਹ ਮਿਲੀ ਸੀ ਟੈਲੀਫੋਨ ਤੇ ਕਿ ਇੱਕ ਕੋਈ ਗੱਡੀ ਮੁੰਡਾ ਬਰਾੜ ਕਾਊਂਟਰ ਦੇ ਸਾਹਮਣੇ ਕੋਈ ਲੈ ਗਿਆ।
ਜੀ।
ਮੌਕੇ ਤੇ ਆਇਆ, ਮੌਕੇ ਤੇ ਪੜਤਾਲ ਕੀਤੀ ਹੈ ਤੇ ਗੱਡੀ ਦਾ ਜਿਹੜਾ ਮਾਲਕ ਸੀ ਰਜਿੰਦਰ, ਉਹ ਗੱਡੀ ਲਾ ਕੇ ਤੇ ਕਾਊਂਟਰ ਤੇ ਚਾਬੀ ਰੱਖ ਗਿਆ ਸੀਗਾ। ਆਪ ਗੱਡੀ ਦੇ ਸਾਹਮਣੇ ਹੀ ਉਹ ਅੱਗ ਬਲਦੀ ਸੀ, ਉੱਥੇ ਰੁਕ ਗਿਆ। ਤੇ ਕੁਝ ਦੋ ਨੌਜਵਾਨ ਅੰਦਰੋਂ ਆਇਆ, ਉਹ ਅੰਦਰ ਚਾਬੀ ਕਾਊਂਟਰ ਤੋਂ ਚੱਕੀ ਹੈ ਤੇ ਗੱਡੀ।
ਜੀ।
ਅਸੀਂ ਜਿਹੜੇ ਹੁਣ ਪੜਤਾਲ ਕਰ ਰਹੇ ਹਾਂ, ਸਾਰੇ ਜ਼ਿਲ੍ਹੇ ਨੂੰ ਅਲਰਟ ਕੀਤਾ, ਨਾਕਾਬੰਦੀ ਕਰਵਾਤੀ ਹੈ ਤੇ ਜਲਦੀ ਗੱਡੀ ਨੂੰ ਟਰੇਸ ਕਰ ਰਹੇ ਹਾਂ।
ਕਹਿੰਦੇ ਨਗਦੀ ਵੀ ਸੀ ਦੋ ਲੱਖ।
ਗੱਡੀ ਦੇ ਵਿੱਚ ਕੈਸ਼ ਵੀ ਗਈ ਆ ਨਹੀਂ?
ਇਹ ਤਾਂ ਮੈਨੂੰ ਪਤਾ, ਗੱਡੀ 'ਚ ਕੈਸ਼ ਜਿਹੜਾ ਕੋਈ ਲਿਖਾਊਗਾ ਵੈਰੀਫਾਈ ਕਰਾਂਗੇ।